ਅਸੀਂ ਅਕਸਰ ਸੋਚਦੇ ਹਾਂ ਕਿ ਸਿਹਤਮੰਦ ਰਹਿਣ ਲਈ ਜਿਮ ਜ਼ਰੂਰੀ ਆ, ਮਹਿੰਗੇ ਸਾਜੋ ਸਮਾਨ ਚਾਹੀਦੇ ਨੇ ਜਾਂ ਕੋਈ ਵੱਡੀ ਕਸਰਤ। ਪਰ ਕੀ ਤੁਸੀਂ ਜਾਣਦੇ ਹੋ ਕਿ ਸਿਰਫ ਰੋਜ਼ਾਨਾ ਤੁਰਨ ਨਾਲ ਹੀ ਸਰੀਰ ਤੇ ਮਨ ਦੋਵੇਂ ਤੰਦਰੁਸਤ ਰਹਿੰਦੇ ਨੇ? ਜੀ ਹਾਂ, ਇਹ ਸਧਾਰਨ ਜਿਹਾ ਕੰਮ ਤੁਹਾਡੇ ਜੀਵਨ ਨੂੰ ਬਿਮਾਰੀਆਂ ਤੋਂ ਬਚਾ ਸਕਦਾ। ਆਓ ਜਾਣੀਏ ਰੋਜ਼ਾਨਾ ਤੁਰਨ ਦੇ ਅਦਭੁਤ ਫਾਇਦੇ। ਨੰਬਰ ਇੱਕ, ਦਿਲ ਦੀ ਸਿਹਤ ਲਈ ਸਭ ਤੋਂ ਵਧੀਆ ਆ। ਰੋਜ਼ ਤੁਰਨ ਨਾਲ ਖੂਨ ਦਾ ਸਰਕੂਲੇਸ਼ਨ ਵੱਧਦਾ, ਦਿਲ ਦੀਆਂ ਬਿਮਾਰੀਆਂ ਦਾ ਖਤਰਾ ਘਟਦਾ ਤੇ ਬਲੱਡ ਪ੍ਰੈਸ਼ਰ ਨਾਰਮਲ ਰਹਿੰਦਾ। ਨੰਬਰ ਦੋ, ਵਜ਼ਨ ਘਟਾਉਣ ਵਿੱਚ ਮਦਦ। ਤੁਰਨਾ ਸਭ ਤੋਂ ਆਸਾਨ ਐਕਸਰਸਾਈਜ਼ ਆ ਜੋ ਚਰਬੀ ਨੂੰ ਘਟਾਉਂਦੀ ਆ। ਮੈਟਾਬੋਲਿਜ਼ਮ ਤੇਜ਼ ਹੁੰਦਾ, ਜਿਸ ਨਾਲ ਖਾਣਾ ਹਜ਼ਮ ਹੁੰਦਾ। ਲਗਾਤਾਰ ਤੁਰਨ ਦੇ ਨਾਲ ਪੇਟ ਤੇ ਕਮਰ ਦੀ ਚਰਬੀ ਘਟਦੀ ਆ। ਨੰਬਰ ਤਿੰਨ, ਹੱਡੀਆਂ ਤੇ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ। ਰੋਜ਼ਾਨਾ ਤੁਰਨ ਨਾਲ ਜੁਆਇੰਟ ਫਲੈਕਸੀਬਲ ਰਹਿੰਦੇ ਨੇ, ਹੱਡੀਆਂ ਦੀ ਕਮਜ਼ੋਰੀ ਦਾ ਖਤਰਾ ਘਟ ਜਾਂਦਾ ਤੇ ਬੁਢਾਪੇ ਵਿੱਚ ਸਰੀਰ ਐਨਰਜੈਟਿਕ ਰਹਿੰਦਾ। ਨੰਬਰ ਚਾਰ, ਮਨੁੱਖੀ ਦਿਮਾਗ ਤੇ ਮਾਨਸਿਕ ਸਿਹਤ ਤੰਦਰੁਸਤ ਰਹਿੰਦੀ ਆ। ਤੁਰਨ ਨਾਲ ਦਿਮਾਗ ਵਿੱਚ ਫਰੈਸ਼ ਆਕਸੀਜਨ ਮਿਲਦੀ ਆ, ਤਣਾਅ ਤੇ ਡਿਪਰੈਸ਼ਨ ਘਟਦਾ ਆ ਤੇ ਮਨੁੱਖੀ ਮਨ ਖੁਸ਼ ਤੇ ਸ਼ਾਂਤ ਰਹਿੰਦਾ। ਨੰਬਰ ਪੰਜ, ਰੋਗ ਪ੍ਰਤੀਰੋਧਕ ਸ਼ਕਤੀ ਵੱਧਦੀ ਆ। ਰੋਜ਼ਾਨਾ ਤੁਰਨ ਨਾਲ ਇਮਿਊਨਿਟੀ ਸਟਰੋਂਗ ਹੁੰਦੀ ਆ, ਛੋਟੀਆਂ-ਮੋਟੀਆਂ ਬਿਮਾਰੀਆਂ ਜਿਵੇਂ ਜ਼ੁਕਾਮ, ਬੁਖਾਰ ਦਾ ਖਤਰਾ ਵੀ ਘੱਟ ਰਹਿੰਦਾ, ਸਰੀਰ ਬਾਹਰੀ ਬਿਮਾਰੀਆਂ ਨਾਲ ਲੜਨ ਦੇ ਯੋਗ ਬਣਦਾ। ਨੰਬਰ ਛੇ, ਪੇਟ ਦੀ ਸਿਹਤ ਲਈ ਫਾਇਦੇ। ਤੁਰਨ ਨਾਲ ਖਾਣਾ ਜਲਦੀ ਹਜ਼ਮ ਹੋ ਜਾਂਦਾ, ਪੇਟ ਸਾਫ਼ ਰਹਿੰਦਾ ਤੇ ਕਬਜ਼ ਦੀ ਸਮੱਸਿਆ ਘਟਦੀ ਆ। ਪੇਟ ਸੰਬੰਧੀ ਬਿਮਾਰੀਆਂ ਦਾ ਖਤਰਾ ਵੀ ਘੱਟ ਹੁੰਦਾ। ਨੰਬਰ ਸੱਤ, ਨੀਂਦ ਦੀ ਗੁਣਵੱਤਾ ਵੱਧਦੀ ਆ। ਜਿਹੜੇ ਲੋਕ ਰੋਜ਼ਾਨਾ ਤੁਰਦੇ ਨੇ, ਉਹਨਾਂ ਨੂੰ ਵਧੀਆ ਨੀਂਦ ਆਉਂਦੀ ਆ, ਬੇਚੈਨੀ ਤੇ ਬੇਨੀਂਦੀ ਦੀ ਸਮੱਸਿਆ ਘਟਦੀ ਆ, ਰਾਤ ਨੂੰ ਨੀਂਦ ਡੂੰਘੀ ਤੇ ਸ਼ਾਂਤੀ ਮਿਲਦੀ ਆ। ਨੰਬਰ ਅੱਠ, ਕੁਦਰਤ ਨਾਲ ਜੁੜਾਅ। ਸਵੇਰ ਜਾਂ ਸ਼ਾਮ ਨੂੰ ਤੁਰਨ ਨਾਲ ਕੁਦਰਤੀ ਹਵਾ ਮਿਲਦੀ ਆ। ਪੰਛੀਆਂ ਦੀਆਂ ਆਵਾਜ਼ਾਂ, ਤਾਜ਼ੀ ਹਵਾ ਤੇ ਹਰਿਆਲੀ ਮਨ ਨੂੰ ਸ਼ਾਂਤੀ ਦਿੰਦੀ ਆ। ਕੁਦਰਤ ਦੇ ਨੇੜੇ ਰਹਿਣ ਨਾਲ ਮਨੁੱਖੀ ਜੀਵਨ ਹੋਰ ਪੋਜ਼ਿਟਿਵ ਹੋ ਜਾਂਦਾ। ਤੁਰਨ ਨਾਲ ਚਿਹਰਾ ਖਿੜਦਾ, ਐਨਰਜੀ ਹਾਈ ਰਹਿੰਦੀ ਆ, ਜਿਸ ਨਾਲ ਕੰਮ ਕਰਨ ਦੀ ਲਗਨ ਵੱਧਦੀ ਆ ਤੇ ਸਰੀਰ ਤੇ ਮਨ ਦੀ ਤੰਦਰੁਸਤੀ ਆਤਮ ਵਿਸ਼ਵਾਸ ਨੂੰ ਵਧਾਉਂਦੀ ਆ। ਨੰਬਰ ਦਸ, ਲੰਬੀ ਉਮਰ ਦਾ ਰਾਜ਼। ਰੋਜ਼ਾਨਾ ਤੁਰਨ ਵਾਲੇ ਲੋਕ ਬਿਮਾਰੀਆਂ ਤੋਂ ਬਚਦੇ ਨੇ, ਉਹਨਾਂ ਦੀ ਲਾਈਫ ਸਟਾਈਲ ਐਨਰਜੈਟਿਕ ਹੁੰਦੀ ਆ। ਵਿਗਿਆਨੀ ਖੋਜਾਂ ਮੁਤਾਬਕ ਰੋਜ਼ਾਨਾ ਤੀਹ ਮਿੰਟ ਤੁਰਨ ਵਾਲੇ ਲੰਬੀ ਤੇ ਖੁਸ਼ੀ ਭਰੀ ਜ਼ਿੰਦਗੀ ਨੂੰ ਜਿਉਂਦੇ ਨੇ। ਦੇਖੋ, ਤੁਰਨਾ ਤਾਂ ਸਾਡੇ ਪੈਰਾਂ ਦਾ ਕੰਮ ਆ, ਪਰ ਇਹ ਅਸਲ ਵਿੱਚ ਸਾਡੇ ਸਰੀਰ, ਦਿਮਾਗ ਤੇ ਰੂਹ ਨੂੰ ਜਗਾਉਂਦਾ, ਜਿਸ ਨਾਲ ਨਾ ਜਿੰਮ ਦੀ ਲੋੜ ਆ, ਨਾ ਪੈਸੇ ਦੀ। ਸਿਰਫ ਰੋਜ਼ਾਨਾ ਅੱਧਾ ਘੰਟਾ ਤੁਰਨਾ ਤੁਹਾਡੇ ਜੀਵਨ ਦੀ ਦਿਸ਼ਾ ਬਦਲ ਸਕਦਾ। ਤਾਂ ਆਓ ਅੱਜ ਤੋਂ ਹੀ ਇਹ ਆਦਤ ਪਾ ਲਈਏ, ਤੁਰਨਾ ਸ਼ੁਰੂ ਕਰੋ, ਸਿਹਤਮੰਦ ਜੀਵਨ ਜਿਓ।